ਇਹ ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਚਾਰ ਸਫੇਰੇ ਬਹੁਤ ਸਾਡੇ ਇੱਕ ਨਾ ਅੱਜ ਤੋਂ ਨਹੀਂ ਵੱਡੇ ਸਵਾਮੀ ਮਿਤ ਸਿੰਘ ਦੀ ਮਹਾਰਾਜ ਦੇ ਸਮੇਂ ਤੋਂ ਪੰਛੀ ਆ ਸੰਤ ਦਰਬਾਰਾ ਸਿੰਘ ਜੀ ਮਹਾਰਾ ਸੰਤ ਦੋਰਾ ਸਿੰਘ ਜੀ ਹੁਣ ਸਾਡੀ ਡਿਊਟੀ ਆ ਇਹ ਅਸੀਂ ਹੁਣ ਜਦੋਂ ਸਥਾਨ ਬਣ ਗਿਆ ਇਹ ਹਾਲ ਬਣਾ ਤੇ ਉਹ ਸ਼ੀਸ਼ੇ ਲੱਗ ਗਏ ਇਹ ਪੰਛੀ ਤਾਂ ਇੱਥੇ ਰਹਿੰਦੇ ਆ ਤੁਸੀਂ ਦੇਖ ਹੀ ਰਹੇ ਹੋ ਚਾਰ ਸਫੇਰੇ ਬੈਠੇ ਨੇ ਬਹੁਤ ਹਜ਼ਾਰਾਂ ਦੀ ਤਦਾਰ ਚ ਉਹ ਮੇਰੇ ਮਨ ਦੇ ਵਿੱਚ ਆਇਆ ਵੀ ਹੁਣ ਸ਼ੀਸ਼ੇ ਲੱਗ ਗਏ ਇਹਨਾਂ ਦਾ ਕੋਈ ਪ੍ਰਬੰਧ ਕਰੀਏ ਇਹ ਵੇਖੋ ਪੰਛੀ ਆ ਇਹ ਕੁਦਰਤ ਦੀ ਹੀ ਗੱਲ ਆ ਕੁਦਰਤ ਲਈ ਸਾਨੂੰ ਵਾਤਾਵਰਨ ਸੰਭਾਲਣਾ ਚਾਹੀਦਾ ਜਿੱਥੇ ਅੱਗੇ ਪੰਛੀ ਆ ਆਲਣੇ ਪਾਉਣ ਦਰਖਤ ਹੋਣ ਬੋੜ ਹੋਣ ਪਿੱਪਲਾ ਹੋਣ ਨਿੰਮ ਹੋਵੇ ਇਹ ਪੰਛੀਆਂ ਦੇ ਰਹਿਣ ਬਸੇਰੇ ਨੇ ਦਰਖਤ ਜਿਵੇਂ ਮੈਂ ਬੇਨਤੀ ਕਰੀ ਆ ਔੜਾ ਹੋਵੇ ਅਮਰੂਦ ਹੋਵੇ ਆਪਣਾ ਨਿੰਬੂ ਦਾ ਹੋਵੇ ਇਹ ਸਾਡੇ ਲਈ ਵੀ ਜ਼ਰੂਰੀ ਹੈ ਤੇ ਬਾਤਾਂ ਵਰਨ ਲਈ ਵੀ ਆ ਉਹ ਤਾਂ ਵੱਡੀ ਇਹ ਸਾਨੂੰ ਸੇਵਾ ਲੱਗੀ ਹੈ ਤੇ ਤੁਸੀਂ ਸਾਡੀ ਸੇਵਾ ਵਿੱਚ ਯੋਗਦਾਨ ਪਾ ਰਹੇ ਹੋ ਨਾਲੇ ਸੰਗਤਾਂ ਦੇ ਵਿੱਚ ਪਹੁੰਚਾਉਣ ਲਈ ਇਹ ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਚਾਰ ਸਫੇਰੇ ਬਹੁਤ ਸਾਡੇ ਇੱਕ ਨਾ ਅੱਜ ਤੋਂ ਨਹੀਂ ਵੱਡੇ ਸਵਾਮੀ ਮਿਤ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਪੰਛੀ ਆ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਸੰਤ ਦੋਰਾ ਸਿੰਘ ਜੀ ਹੁਣ ਸਾਡੀ ਡਿਊਟੀ ਆ ਇਹ ਅਸੀਂ ਹੁਣ ਜਦੋਂ ਸਥਾਨ ਬਣ ਗਿਆ ਇਹ ਹਾਲ ਬਣਾਤੇ ਉਹ ਸ਼ੀਸ਼ੇ ਲੱਗੇ ਇਹ ਪੰਛੀ ਤਾਂ ਇੱਥੇ ਰਹਿੰਦੇ ਆ ਤੁਸੀਂ ਦੇਖ ਹੀ ਰਹੇ ਆ ਚਾਰ ਸਫੇਰੇ ਬੈਠੇ ਨੇ ਬਹੁਤ ਹਜ਼ਾਰਾਂ ਦੀ ਤਦਾਰ ਚ ਉਹ ਮੇਰੇ ਮਨ ਦੇ ਵਿੱਚ ਆਇਆ ਵੀ ਹੁਣ ਸ਼ੀਸ਼ੇ ਲੱਗੇ ਇਹਨਾਂ ਦਾ ਕੋਈ ਪ੍ਰਬੰਧ ਕਰੀਏ ਤੇ ਇਹਦੇ ਲਈ ਅਸੀਂ ਇਹ ਦੋ ਟਾਵਰ ਬਣਾਏ ਆ ਕਿਧਰਲੇ ਪਾਸੇ ਆ ਕੋਧਰਲੇ ਪਾਸੇ ਆ ਇਹਦੇ ਵਿੱਚ ਇੱਕ ਟਾਵਰ ਦੇ ਉੱਤੇ 800 ਤੋਂ ਉੱਪਰ ਆਲਣਾ ਤੇ ਦੋਨੋਂ ਪਾਸੇ ਤਕਰੀਬਨ 17-1800 ਆਲਣਾ ਬਣ ਜਾਂਦਾ ਤੇ ਬਾਕੀ ਇਹ ਸਾਰਾ ਫਿਰ ਇਹ ਆਪਦੇ ਅਨਸਾਰ ਪੰਛੀ ਆ ਉਹਨਾਂ ਵਿੱਚ ਰੈਣ ਬਸੇਰਾ ਕਰਦੇ ਹਜੇ ਬਣਾਈ ਆ ਥੋੜਾ ਜਿਹਾ ਨਾ ਸ਼ੁਰੂ ਹੋਇਆ ਹੁਣ ਇਹਦੇ ਥੱਲੇ ਅਸੀਂ ਨਾਲ ਇਹਦਾ ਉਹ ਬਣਾ ਗਏ ਹੁਣ ਇਹਦੇ ਨਾਲ ਅਸੀਂ ਚੋਗ ਜਿਵੇਂ ਉਹ ਹਲਤੀ ਤੇ ਪਾਇਆ ਉੱਤੇ ਲੰਗਰ ਤੇ ਪਾਇਆ ਉੱਤੇ ਬਿਲਡਿੰਗਾਂ ਤੇ ਚਾਰ ਪੰਜ ਥਾਂ ਹੀ ਸਾਡਾ ਚੋਗਾ ਪਾਇਆ ਹੁਣ ਅਸੀਂ ਇਹਦੇ ਥੱਲੇ ਵੀ ਇੱਕ ਥੜਾ ਬਣਾ ਰਹੇ ਹਾਂ ਜਿੱਥੇ ਚੋਗਾ ਵੀ ਪਾਵਾਂਗੇ ਪਾਣੀ ਦਾ ਪ੍ਰਬੰਧ ਵੀ ਕਰਾਂਗੇ ਜਦੋਂ ਤੁਹਾਨੂੰ ਅੱਗੇ ਇੱਕ ਵਾਰੀ ਫੇਰ ਸਦਾਂਗੇ ਜਦੋਂ ਚੋਗੇ ਵਾਲਾ ਤੇ ਪਾਣੀ ਵਾਲਾ ਬਣਾ ਲਿਆ ਇਹ ਵੇਖੋ ਪੰਛੀ ਆ ਇਹ ਕੁਦਰਤ ਦੀ ਹੀ ਗੱਲ ਆ ਕੁਦਰਤ ਲਈ ਸਾਨੂੰ ਵਾਤਾਵਰਨ ਸੰਭਾਲਣਾ ਚਾਹੀਦਾ ਜਿੱਥੇ ਅੱਗੇ ਪੰਛੀ ਆ ਆਲਣੇ ਪੌਣ ਦਰਖਤ ਹੋਣ ਬੋੜ ਹੋਣ ਪਿੱਪળા ਹੋਣ ਨਿੰਮ ਹੋਵੇ ਇਹ ਪਾਂਸੀਆਂ ਦੇ ਰੈਣ ਬਸੇਰੇ ਨੇ ਦਰਖਤ ਜਿਵੇਂ ਮੈਂ ਬੇਨਤੀ ਕਰੀ ਆ ਔੜਾ ਹੋਵੇ ਅਮਰੂਦ ਹੋਵੇ ਆਪਣਾ ਨਿੰਬੂ ਦਾ ਹੋਵੇ ਇਹ ਸਾਡੇ ਲਈ ਵੀ ਜ਼ਰੂਰੀ ਹੈ ਤੇ ਵਾਤਾਵਰਨ ਲਈ ਵੀ ਆ ਕਿਉਂਕਿ ਵਾਤਾਵਰਨ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ ਅੱਜ ਬਹੁਤ ਰੋਗ ਹੋ ਰਹੇ ਆ ਪੇਟ ਦੀਆਂ ਬਿਮਾਰੀਆਂ ਹੋ ਰਹੀਆਂ ਅਲਰਜੀਆਂ ਹੋ ਰਹੀਆਂ ਹੋਰ ਕਈ ਕਾਰਨ ਨੇ ਅਸੀਂ ਦੇ ਬਚਣਾ ਮਾ ਸਾਨੂੰ ਲੋਕਾਂ ਨੂੰ ਖੇਤਾਂ ਚ ਆਪਦੀਆਂ ਸਬਜ਼ੀਆਂ ਆਪਦਾ ਦੁੱਧ ਘਿਓ ਪ੍ਰਾਣਾ ਬਜ਼ੁਰਗਾਂ ਵਾਲਾ ਸਿਸਟਮ ਅਪਣਾਉਣਾ ਪਊਗਾ ਨਾਲੇ ਸੌਖੇ ਰਵਾਂਗੇ ਨਾਲੇ ਬਚਤਾਂ ਵੀ ਹੋਣਗੀਆਂ ਤੇ ਨਾਲੇ ਅੱਜ ਕੰਨ ਨਾ ਤੀਜੀ ਖੇਤੀ ਕਰੋ ਜੇ ਬਜ਼ੁਰਗਾਂ ਵਾਲੀ ਖੇਤੀ ਕਰਨ ਲੱਗ ਜੀਏ ਇੱਕ ਖੇਤ ਦੇ ਵਿੱਚ ਕਿੰਨੀਆਂ-ਕਿੰਨੀਆਂ ਫਸਲਾਂ ਬੀਜੀਆਂ ਸੀ ਸੋ ਮੈਂ ਤੁਹਾਡੇ ਰਾਹੀਂ ਸਾਰੇ ਨੜਾ ਰਾਹੀਂ ਗੁਰ ਸੰਗਤਾਂ ਨੂੰ ਬੇਨਤੀ ਕਰਦਾ ਬਈ ਜਿੰਨਾ ਕੋਈ ਸਹਿਯੋਗ ਕਰ ਸਕਦਾ ਆਲਣੇ ਬਣਾਓ ਪੰਛੀਆਂ ਨੂੰ ਦਾਣੇ ਪਾਓ ਇੱਕ ਵਾਰੀ ਸਾਡਾ ਦੀਵਾਨ ਸੀ ਨੂਰਪੁਰ ਉੱਥੇ ਨਾ ਮੈਨੂੰ ਦੋ ਮੁੰਡੇ ਕਹਿੰਦੇ ਜੀ ਅਸੀਂ ਬਾਹਰ ਜਾਣਾ ਵੀਜ਼ਾ ਲੱਗ ਜੂ ਮੈਂ ਕਹਾ ਭਰਾਵਾ ਮੈਨੂੰ ਵੀਜ਼ਿਆਂ ਦਾ ਤਾਂ ਪਤਾ ਨਹੀਂਗਾ ਇਹ ਤਾਂ ਅਬੈਸੀ ਵਾਲਿਆਂ ਨੂੰ ਪਤਾ ਹੋਊਗਾ ਪਰ ਗੁਰਬਾਣੀ ਦਾ ਕਿ ਸ਼ਾਬਦਾ ਕਹਿੰਦੇ ਉੱਡ ਤੇ ਕੋ ਅੱਡਤਾ ਮਿਲੇ ਕਹਿੰਦੇ ਉੱਡਣ ਵਾਲਿਆਂ ਨੂੰ ਮੈਂ ਕਹਾ ਜੇ ਉੱਡਣਾ ਤਾਂ ਪੰਛੀਆਂ ਨੂੰ ਚੋਗਾ ਚੂਗਾ ਪਾਇਆ ਕਰੋ ਇਹ ਤਾਂ ਉੱਡਦੇ ਆ ਕੀ ਇਹ ਤੁਹਾਨੂੰ ਵੀ ਝਾੜ ਰਹੀ ਅਡਾਰੀ ਮਰਾਦਨ ਰਾਤ ਦੇ ਵਿੱਚੋਂ ਆਏ ਆ ਇਹ ਉ ਤਾਂ ਮਹਿੰਗਾ ਸੀ ਸਿਸਟਮ ਪਰ ਅਸੀਂ ਉਹਨਾਂ ਨੂੰ ਕੁਛ ਰੇਤਾ, ਬਜਰੀ, ਸਰੀਆ ਤੇ ਆ ਥੱਲੇ ਟਾਂਟਾਂ ਵਾਲਾ ਮਟੀਰੀਅਲ ਆਪਦਾ ਦਿੱਤਾ ਇਸ ਲਈ ਇਹ ਸਾਡੇ ਦੋਨੋਂ ਹੀ 16 ਲੱਖ ਦੇ ਵਿੱਚ ਪੈ ਗਏ ਉ ਤਾਂ ਉਹ 13 14 15 16 ਇੱਕ ਦਾ ਕਹਿੰਦੇ ਸੀ ਫਿਰ ਅਸੀਂ ਦੋ ਬਣਾਉਣ ਕਰਕੇ ਕੁਛ ਘਟ ਕੇ ਕੋਸ ਮਟੀਰੀਅਲ ਆਪਦਾ ਦੇਤਾ ਕਰਕੇ 15 ਤੋਂ 16 ਲੱਖ ਦੇ ਵਿੱਚ ਸਾਰਾ ਟਰੱਕਾਂ ਦਾ ਕਿਰਾਇਆ ਵਿੱਚ ਹੀ ਉੱਥੋਂ ਹੀ ਸਮਾਨ ਲਿਆਏ ਦੋ ਟਰੱਕ ਉਹ ਇੱਕ ਪਹਿਲਾਂ ਬਣਾਇਆ ਉਹਦਾ ਪਹਿਲਾਂ ਲਿਆ ਫਿਰ ਦੂਜਾ ਲਿਆ ਗਜ਼ਰਾਤ ਦੇ ਵਿੱਚੋਂ ਸਮਾਨ ਟਰੱਕਾਂ ਦੇ ਕਿਰਾਏ ਤੱਕ ਸਾਰਾ ਰੇਤਾ ਬਜਰੀ ਸਾਰੀ ਪ੍ਰੋਪਰ ਤਿਆਰੀ ਲੇਟਾਂ ਲਾ ਕੇ ਉੱਤੇ ਇਹ ਰਾਤ ਨੂੰ ਜਰੋਂ ਦੇਖੋਗੇ ਜਗਦੇ ਵੀ ਆ ਤੇ ਜਗਣ ਦਾ ਕਾਰਨ ਮੈਨੂੰ ਦੋ ਲੱਗੇ ਵੀ ਇੱਕ ਤਾਂ ਸੋਣਾ ਲੱਗੂ ਰਾਤ ਨੂੰ ਇੱਕ ਮੈਨੂੰ ਸੀਗਾ ਪੰਛੀਆਂ ਨੂੰ ਆਪਦਾ ਘਰ ਦੇਖੂਗਾ ਆਲਣੇ ਦਾ ਗੇਟ ਦੇ ਸੀ ਤੇ ਇਸ ਲਈ ਇਹ ਬਹੁਤ ਵੱਡੀ ਸੇਵਾ ਗੁਰੂ ਮਾਰੀ ਨੇ ਬਖਸ਼ੀ ਆ ਤੇ ਇੱਕ ਮੇਰੀ ਬੇਨਤੀ ਆ ਵੀ ਇੱਕ ਤਾਂ ਪੰਛੀਆਂ ਲਈ ਆ ਚੋਗਾ ਪਾਓ ਦਰਖਤ ਲਾਓ ਆਲਣੇ ਬਣਾਓ ਜੋ ਵੀ ਆਪਾਂ ਕਰ ਸਕਦੇ ਆ ਕਈ ਸੱਜਣ ਕਹਿੰਦੇ ਆਲਣੇ ਨਾ ਬਣਾਓ ਦਰਖਤ ਲਾ ਲਓ ਭਾਈ ਜਿਹੜੇ ਦਰਖਤ ਲਾ ਸਕਦੇ ਆ ਦਰਖਤ ਲਾ ਲਓ ਜਿਹੜੇ ਆਲਣੇ ਬਣਾ ਸਕਦੇ ਆਲਣੇ ਬਣਾ ਲਓ ਚੋਗਾ ਸਾਰੇ ਹੀ ਪਾ ਸਕਦੇ ਆ ਪਾ ਲੋ ਇੱਕ ਜ਼ਰੂਰੀ ਆ ਬਾਤਾਵਰਨ ਨੂੰ ਸੰਭੀਏ ਹੁਣ ਵੇਖੋ ਮੌਸਮ ਬਦਲ ਰਹੇ ਆ ਵੱਧ ਤੋਂ ਵੱਧ ਆਪਾਂ ਜਿਹੜੀ ਤਰਵੈਣੀ ਦੀ ਗੱਲ ਕਰ ਗਿਆ ਸੀ ਕਿ ਨਾ ਨਾਰਾ ਦਿੱਤਾ ਵਾ ਮੈਂ ਤੁਹਾਨੂੰ ਫੇਰ ਕਹਿੰਨਾ ਭੇਜ ਦੂੰਗਾ ਉਹਦੀ ਆਡੀਓ ਬਣਾਈ ਸੀ ਅਸੀਂ ਮੈਸੇਜ ਦਿੱਤਾ ਇਹਨਾਂ ਪ੍ਰੋਫੈਸ਼ਨਲੀ ਤਿਆਰ ਕਰਾਇਆ ਸੀ ਰੱਬ ਦਾ ਨਾਂ ਪਿਤਾ ਤੇ ਮਾਂ ਤਰਵੈਣੀ ਦੀ ਸ਼ਾਂ ਤਿੰਨੇ ਤਰ੍ਹਾਂ ਇੱਕ ਹੋ ਜੀਆਂ ਜਿੰਨੀ ਮਾਂ ਪਿਓ ਦੀ ਸੇਵਾ ਕਰਨੀ ਜ਼ਰੂਰੀ ਹੈ ਉਨਾਂ ਹੀ ਰੱਬ ਦਾ ਨਾਮ ਜਪਣਾ ਜ਼ਰੂਰੀ ਹੈ ਤੇ ਉਨਾਂ ਹੀ ਸਾਨੂੰ ਵਾਤਾਵਰਣ ਸੰਭਾਲਣਾ ਜ਼ਰੂਰੀ ਹੈ ਸੋ ਇਸ ਲਈ ਇਹ ਬੇਨਤੀ ਆ ਸਾਡੀ ਤੇ ਬਹੁਤ ਬਹੁਤ ਸਾਰੀ ਗੁਰਸੰਗਤ ਦਾ ਸਰੋਤਿਆਂ ਦਾ ਥੋਡੇ ਜਿਹੜੇ ਦੂਰ ਦੂਰ ਤੱਕ ਮੇਰੀ ਆਵਾਜ਼ ਸੁਣ ਰਹੇ ਆ ਮੈਂ ਤੁਹਾਡਾ ਧੰਨਵਾਦੀ ਵੀ ਆ ਤੇ ਦਾਸ ਦਰਬਾਰ ਸੰਪਰਦਾਏ ਸੰਤਾ ਸ਼ਰਮ ਲੋਪੋਂ ਸਾਹਿਬ ਜ਼ਿਲ੍ਹਾ ਮੋਗਾ ਪੰਜਾਬ ਤੋਂ ਦਾਸ ਦਾ ਨਾਮ ਜਗਜੀਤ ਸਿੰਘ ਲੋਪੋਂ ਸੰਤ ਸਵਾਮੀ ਦਰਵਾਰਾ ਸਿੰਘ ਜੀ ਸੰਤ ਸਵਾਮੀ ਮਿਤ ਸਿੰਘ ਜੀ ਸੰਤ ਜੋਮੀ ਜੋਰਾ ਸਿੰਘ ਜੀ ਉਹਨਾਂ ਦੇ ਅਸਥਾਨਾਂ ਤੋਂ ਬੇਨਤੀਆਂ ਕਰ ਰਹੇ ਆ ਤੇ ਆਓ ਸੱਜਣੋ ਰਲ ਮਿਲ ਕੇ ਆਪਾਂ ਸਾਰੇ ਇਹ ਚੰਗੇ ਸ਼ੁਭ ਕਾਰਜ ਕਰੀਏ ਔਰ ਨਾਲ ਦੀ ਨਾਲ ਆਪਾਂ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਆਪਣੀਆਂ ਸਬਜ਼ੀਆਂ ਉਗਾਈਏ ਆਪਣੇ ਵੱਧ ਤੋਂ ਵੱਧ ਬੂਟੇ ਜਿਵੇਂ ਮੈਂ ਬੇਨਤੀ ਕਰੀ ਜਾਮਨ ਹੋ ਗਈ ਔਲਾ ਹੋ ਗਿਆ ਅਮਰੂਦ ਹੋ ਗਿਆ ਕਿੰਨੂ ਹੋ ਗਿਆ ਨਿੰਬੂ ਹੋ ਗਿਆ ਇਹੋ ਦੇ ਵੱਧ ਤੋਂ ਵੱਧ ਫਲਦਾਰ ਤੇ ਸਬਜ਼ੀਆਂ ਤੇ ਨਾਲ ਹੁਣ ਆਪਾਂ ਜੋ ਨਾ ਯਾਰ ਆਪਾਂ ਮੱਝਾਂ ਤੋਂ ਵੀ ਮੋਦ ਲੈ ਲਾਂਗੇ ਮਿੰਗਾ ਪੈਂਦਾ ਨਾ ਵਈ ਦੁੱਧ ਵੀ ਆਪਦਾ ਘਰੇ ਬਣਾਈਏ ਸਾਡੇ ਬਜ਼ੁਰਗਾਂ ਦੀਆਂ ਪੁਰਾਣੀਆਂ ਇਹ ਮਰਜ਼ਾਦਾ ਨੇ ਘਰ ਦੀਆਂ ਮੱਝਾਂ ਘਰਾਂ ਦੀਆਂ ਗਊਆਂ ਘਰ ਦਾ ਦੁੱਧ ਘਰ ਦਾ ਦਹੀਂ ਲੱਸੀ ਮੱਖਣ ਕਿਹਾ ਹੋਵੇ ਤੇ ਸਾਡੇ ਜਿਹੜੇ ਬੱਚੇ ਆ ਸਾਡੀ ਨੌਜਵਾਨ ਪੀੜ੍ਹੀ ਆ ਇਹ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਆਤਮਿਕ ਤੌਰ ਤੇ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਣ ਕਿਉਂਕਿ ਜ਼ਰੂਰੀ ਆ ਸੋ ਇਹ ਹੀ ਸਾਡੀ ਅਪੀਲ ਹੈ ਤੁਹਾਡਾ ਸੱਜਣਾ ਬਹੁਤ ਧੰਨਵਾਦ ਵੀ ਤੁਸੀਂ ਵੱਡਾ ਉਪਰਾਲਾ ਕਰਿਆ ਸਾਡੇ ਨਾਲੋਂ ਜ਼ਿਆਦਾ ਤੁਸੀਂ ਉਪਰਾਲਾ ਕਰਦੇ ਹੋ ਕਿਉਂਕਿ ਸਾਡੀ ਤਾਂ ਸੇਵਾ ਡਿਊਟੀ ਹੈ ਇਹ ਹੀ ਕੰਮ ਕਰਨਾ ਪਰ ਤੁਸੀਂ ਜ਼ਿਆਦਾ ਬਹੁਤ ਵਧੀਆ ਕਰਦੇ ਹੋ ਜਿਹੜਾ ਨਾਲ ਸਾਡੀ ਗੱਲ ਨੂੰ ਸਾਡੀ ਕਰੀ ਹੋਈ ਸੇਵਾ ਨੂੰ ਦੁਨੀਆ ਤੱਕ ਪਹੁੰਚਾ ਦਿੰਨੇ ਆ ਤੇ ਮੈਂ ਸਾਰੇ ਚੈਨਲਾਂ ਵਾਲਿਆਂ ਦਾ ਸਾਥ ਥੋੜਾ ਤੇ ਸੋਡੇ ਸਾਥੀਆਂ ਦਾ ਕੈਮਰਾਮੈਨ ਦਾ ਤੇ ਨਾਲ ਜਿਹੜੇ ਤੁਹਾਡੇ ਸਾਥੀ ਸਹਿਯਕ ਆ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਗੁਰੂ ਕਿਰਪਾ ਕਰਨ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਤੰਦਰੁਸਤੀਆਂ ਬਖਸ਼ਣ ਏਕਤਾ ਅਥਵਾਗ ਪ੍ਰਾਇਮ ਬਖਸ਼ਣ ਚੜ੍ਹਦੀ ਖੁਸ਼ ਖੁਸ਼ ਰਹੋ ਸਜਣੋ ਜਿੱਥੋਂ ਤੱਕ ਆਵਾਜ਼ ਰਹੀ ਐ ਸਾਰੀ ਦੁਨੀਆ ਖੁਸ਼ੀਆਂ ਮਾਣੋ ਚੜ੍ਹਦੀ ਕਲਾ ਵਿੱਚ ਰਹੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਇੱਕ ਜਕਾਰਾ ਲਾ ਦਈਏ ਹਨ ਬੋਲੇ ਈਸੋਂਹਾ ਅੱਲਾਹ ਅਕਬਰ